ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਪੋਰਟ ਯੂਨੀਵਰਸਿਟੀ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ। ਆਪਾਂ ਇਸ ਨੋਟੀਫਿਕੇਸ਼ਨ ਨੂੰ ਪੂਰੇ ਡਿਟੇਲ 'ਚ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤੇ ਦੂਜੀ ਬੇਨਤੀ ਤੁਹਾਡੇ ਸਾਰੇ ਦਰਸ਼ਕਾਂ ਅੱਗੇ ਮੇਰੇ ਇਹ ਹੈ ਕਿ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਜੋ ਵੀ ਬੰਦਾ ਇਸ ਵੀਡੀਓ ਨੂੰ ਦੇਖ ਰਿਹਾ, ਹੁਣ ਇਸ ਟਾਈਮ ਦੇਖ ਰਿਹਾ, ਤੇ ਵੀਡੀਓ ਨੂੰ ਲਾਈਕ ਤੁਹਾਡਾ ਬਹੁਤ ਜ਼ਰੂਰੀ ਹੈ ਜੀ। ਇਸ ਕਰਕੇ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ ਪਲੀਜ਼। ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਆਪਾਂ ਬੇਨਤੀ ਕਰ ਰਹੇ ਹਾਂ। ਅੱਗੇ ਹੁਣ ਵੀਡੀਓ ਨੂੰ ਡਿਟੇਲ 'ਚ ਦੱਸੀਏ ਤਾਂ ਆਪਾਂ ਸਭ ਤੋਂ ਪਹਿਲਾਂ ਜੋ ਕਾਲਜ ਦੀ ਵੈਕੈਂਸੀ ਹੈ ਜੀ, ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਪੋਰਟ ਯੂਨੀਵਰਸਿਟੀ ਪਟਿਆਲਾ ਦੀ ਵੈਕੈਂਸੀ ਹੈ। ਅਸਿਸਟੈਂਟ ਪ੍ਰੋਫੈਸਰ ਅਤੇ ਸੁਪਰਡੈਂਟ ਦੀ ਵੈਕੈਂਸੀਆਂ ਜੀ, ਇੱਕ ਇੱਕ ਵੈਕੈਂਸੀਆਂ ਇਸ ਬਾਰੇ ਅਨਾਉਂਸਮੈਂਟ ਹੋਈ ਆ। ਉਸ ਤੋਂ ਬਾਅਦ ਦੂਜੀ ਵੈਕੈਂਸੀ ਹੋਈ ਹੈ ਜੀ Professor Gursewak Singh Government College of Physical Education Patiala ਵੱਲੋਂ, ਜਿਸ ਦੇ ਵਿੱਚ ਕਿ ਆਫੀਸਰ ਸੁਪਰਡੈਂਟ ਦੀ ਵੈਕੈਂਸੀ ਹੈ। ਹੋਸਟਲ ਵਾਰਡਨ ਮੇਲ ਅਤੇ ਹੋਸਟਲ ਵਾਰਡਨ ਫੀਮੇਲ ਦੀਆਂ ਇੱਕ ਇੱਕ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ ਇਸ ਵਿੱਚ। ਉਸ ਤੋਂ ਬਾਅਦ ਹੈ ਜੀ Government Art and Sports College Jalandhar ਵਿੱਚ ਅਸਿਸਟੈਂਟ ਪ੍ਰੋਫੈਸਰ ਫਿਜ਼ੀਕਲ ਐਜੂਕੇਸ਼ਨ ਦੀ, ਐਕਸ ਸਰਵਿਸਮੈਨ ਜਾਂ ਫਿਰ ਜਨਰਲ ਕੈਂਡੀਡੇਟਸ ਵਾਸਤੇ ਇਹਦੇ ਵਿੱਚ ਅਨਾਉਂਸਮੈਂਟ ਹੋਈ ਹੈ, ਇੱਕ ਵੈਕੈਂਸੀ ਹੈ ਜੀ। ਇਹਨਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਹੈ ਜੀ 31 ਮਾਰਚ, ਅਪਲਾਈ ਕਰਨ ਦੀ ਲਾਸਟ ਡੇਟ ਹੈ। ਅਪਲਾਈ ਕਰਨ ਵਾਸਤੇ ਤੁਸੀਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ mbpspsu.ac.in ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਅਪਲਾਈ ਕਰਨ ਦੀ 31 ਮਾਰਚ ਅਪਲਾਈ ਦੀ ਲਾਸਟ ਡੇਟ ਹੈ ਜੀ। ਹੁਣ ਆਪਾਂ ਗੱਲ ਕਰਦੇ ਜੀ ਐਜੂਕੇਸ਼ਨ ਕੁਆਲੀਫਿਕੇਸ਼ਨ ਵਾਸਤੇ। ਸਭ ਤੋਂ ਪਹਿਲਾਂ ਅਸਿਸਟੈਂਟ ਪ੍ਰੋਫੈਸਰ ਦੀ ਜੋ ਵੈਕੈਂਸੀ ਹੈ ਜੀ, ਉਹਦੇ ਵਿੱਚ ਕੈਂਡੀਡੇਟਸ ਜੋ ਹੈ ਡਿਗਰੀ ਯੋਗਾ ਦੇ ਨਾਲ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਕੋਲੇ 55% ਮਾਰਕਸ ਮਾਸਟਰ ਡਿਗਰੀ ਦੇ ਵਿੱਚ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਸੁਪਰਡੈਂਟ ਵਾਸਤੇ ਵੈਕੈਂਸੀ ਹੈ ਜੋ ਜੀ, ਉਹ ਡੈਪੂਟੇਸ਼ਨ ਦੇ ਆਧਾਰ 'ਤੇ ਹੈ। ਜੋ ਕੈਂਡੀਡੇਟਸ ਕਿਸੇ ਡੈਪੂਟੇਸ਼ਨ ਦੇ ਆਧਾਰ ਲੈਣਾ ਚਾਹੁੰਦੇ ਆ ਟਰਾਂਸਫਰ, ਉਹ ਆਪਣਾ ਡੈਪੂਟੇਸ਼ਨ ਆਪਣੇ ਉਹਦੇ ਹਿਸਾਬ ਨਾਲ ਲੈ ਸਕਦੇ। ਸਿਵਲੀਅਨ ਇਸ ਨੂੰ ਡਾਇਰੈਕਟ ਰਿਕਰੂਟਮੈਂਟ ਵਿੱਚ ਨਹੀਂ ਹੈ ਵਾਲੀ। ਉਸ ਤੋਂ ਬਾਅਦ ਵੈਕੈਂਸੀ ਹੈ ਜੀ ਆਫਿਸ ਸੁਪਰਡੈਂਟ ਦੀ, ਇਹ ਵੀ ਡੈਪੂਟੇਸ਼ਨ 'ਤੇ ਹੀ ਵੈਕੈਂਸੀ ਅਨਾਉਂਸਮੈਂਟ ਕੀਤੀ ਗਈ ਹੈ। ਉਸ ਤੋਂ ਬਾਅਦ ਡਾਇਰੈਕਟ ਰਿਕਰੂਟਮੈਂਟ ਜੋ ਵੈਕੈਂਸੀਆਂ ਜੀ, ਹੋਸਟਲ ਵਾਰਡਨ ਬੋਏ ਅਤੇ ਮੇਲ ਅਤੇ ਫੀਮੇਲ ਦੀਆਂ ਜੋ ਵੈਕੈਂਸੀਆਂ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਹੋਮ ਸਾਇੰਸ ਦੇ ਵਿੱਚ ਜਾਂ ਫਿਰ ਹੋਟਲ ਮੈਨੇਜਮੈਂਟ ਦਾ ਤੁਹਾਡੇ ਕੋਲੇ ਕੋਰਸ ਹੋਣਾ ਚਾਹੀਦਾ ਅਤੇ 1 ਸਾਲ ਦਾ ਹਾਊਸਕੀਪਿੰਗ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਪੰਜਾਬੀ ਲੈਂਗੁਏਜ 10ਵੀਂ ਦੇ ਵਿੱਚ ਕੰਪਲਸਰੀ ਹੈ। ਕੈਂਡੀਡੇਟਸ ਦੀ ਉਮਰ 18 ਤੋਂ 37 ਸਾਲ ਦੀ 1 ਅਪ੍ਰੈਲ ਤੱਕ, 1 ਜਨਵਰੀ 2024 ਤੱਕ ਤੁਹਾਡੀ ਇਹ ਏਜ 18 ਤੋਂ 37 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਸੇਮ ਫੀਮੇਲ ਵਾਸਤੇ ਜੀ 1 ਸਾਲ ਦਾ ਐਕਸਪੀਰੀਅੰਸ ਹੋਮ ਸਾਇੰਸ ਤੇ ਜਾਂ ਹੋਟਲ ਮੈਨੇਜਮੈਂਟ ਦਾ ਤੁਹਾਡੇ ਕੋਲੇ ਕੋਰਸ ਹੋਣਾ ਚਾਹੀਦਾ।
ਅਸਿਸਟੈਂਟ ਪ੍ਰੋਫੈਸਰ ਵਾਸਤੇ ਫਿਜ਼ੀਕਲ ਐਜੂਕੇਸ਼ਨ ਵਾਸਤੇ ਜੀ ਤੁਸੀਂ MPEd ਜਾਂ MP ਹੋਣਾ ਚਾਹੀਦਾ ਤੁਹਾਡੇ ਕੋਲੇ ਮਾਸਟਰ ਡਿਗਰੀ ਲੈਵਲ ਦਾ, ਠੀਕ ਹੈ। 55% ਮਾਰਕਸ ਹੋਣੇ ਚਾਹੀਦੇ ਆ ਤੇ ਤੁਹਾਡੇ ਕੋਲੇ ਪੰਜਾਬੀ ਲੈਂਗੁਏਜ ਕੰਪਲਸਰੀ ਰੱਖੀ ਗਈ ਹੈ। ਇਹਨਾਂ ਸਾਰੀਆਂ ਜੋਬ ਵਾਸਤੇ ਜੋ ਤੁਸੀਂ ਅਪਲਾਈ ਕਰਨਾ ਜੀ, ਉਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਔਨਲਾਈਨ ਅਪਲਾਈ ਕਰ ਸਕਦੇ ਹੋ। ਤਾਂ ਅਪਲਾਈ ਕਰਕੇ ਆਪਣੀ ਜੋ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ ਜੀ, ਜੋ ਗਰੁੱਪ ਏ ਅਤੇ ਬੀ ਵੈਕੈਂਸੀਆਂ, ਯਾਨੀ ਕਿ ਅਸਿਸਟੈਂਟ ਪ੍ਰੋਫੈਸਰ, ਆਫਿਸ ਸੁਪਰਡੈਂਟ ਅਤੇ ਸੁਪਰਡੈਂਟ ਦੀ ਵੈਕੈਂਸੀ ਵਾਸਤੇ ਜਨਰਲ ਕੈਟਾਗਰੀ 1500 ਫੀਸ ਹੈ, SC, ST, OBC, EWS 750, ex serviceman and dependent 500 ਹੈ ਜੀ। ਤੇ ਹੋਸਟਲ ਵਾਰਡਨ ਵਾਸਤੇ ਜੀ ਜਨਰਲ ਕੈਟਾਗਰੀ ਦੀ 1000 ਰੁਪਿਆ, SC, ST, OBC, EWS 500 ਤੇ ESM and dependent ਦੀ 450 ਰੁਪਿਆ ਫੀਸ ਐਪਲੀਕੇਸ਼ਨ ਇਸ ਵਿੱਚ ਰਹਿਣ ਵਾਲੀ ਹੈ। ਐਪਲੀਕੈਂਟ ਜੋ ਅਪਲਾਈ ਕਰੋਗੇ ਤੁਸੀਂ ਔਨਲਾਈਨ ਜੀ, ਔਨਲਾਈਨ ਅਪਲਾਈ ਕਰਨ ਦੇ ਉਸਦੇ ਚਾਰ ਪ੍ਰਿੰਟ ਆਊਟ ਔਨਲਾਈਨ ਐਪਲੀਕੇਸ਼ਨ ਦੇ ਕੱਢ ਲੈਣੇ ਆ ਤੇ ਚਾਰੋਂ ਪ੍ਰਿੰਟ ਆਊਟ ਦੀਆਂ ਕੱਢ ਕੇ ਆਪਣੇ ਪੂਰੇ ਸੈਲਫ ਅਟੈਸਟਡ ਡਾਕੂਮੈਂਟ ਕਰਕੇ ਤੇ ਪਾਸਪੋਰਟ ਸਾਈਜ਼ ਫੋਟੋ ਦੇ ਪਿੱਛੇ ਸਾਈਨ ਕਰਕੇ ਤੁਸੀਂ ਕੋਰੀਅਰ ਰਾਹੀਂ ਤੁਸੀਂ ਰਜਿਸਟਰਡ ਪੋਸਟ 'ਤੇ ਚਾਰ ਕਾਪੀਆਂ, ਚਾਰ ਸੈੱਟ ਬਣਾ ਕੇ ਭੇਜਣੇ ਆ ਅਲੱਗ-ਅਲੱਗ, ਤੇ ਉਹ ਭੇਜਣੇ ਜੀ ਰਜਿਸਟਰਾਰ ਦੀ ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਪੋਰਟਸ ਯੂਨੀਵਰਸਿਟੀ, ਮਹਿੰਦਰਾ ਕੋਠੀ, ਨੀਅਰ ਫਾਊਂਟੇਨ ਚੌਂਕ, ਪਟਿਆਲਾ, 147001, ਪੰਜਾਬ। ਇਸ ਐਡਰੈਸ ਦੇ ਉੱਤੇ ਤੁਸੀਂ ਜੋ ਹੈ ਆਪਣੇ ਚਾਰੋਂ ਸੈੱਟ ਕਾਪੀਆਂ ਦੇ ਭੇਜ ਦੇਣੇ ਹੈ। ਅਪਲਾਈ ਔਨਲਾਈਨ ਕਰਨਾ, ਅਪਲਾਈ ਔਨਲਾਈਨ ਦਾ ਪ੍ਰਿੰਟ ਕੱਢ ਕੇ ਆਪਣੇ ਸਾਰੇ ਡਾਕੂਮੈਂਟ ਲਗਾ ਕੇ ਇਸ ਐਡਰੈਸ ਦੇ ਉੱਤੇ ਤੁਸੀਂ 31 ਮਾਰਚ ਤੋਂ ਪਹਿਲਾਂ ਪਹਿਲਾਂ ਜੋ ਹੈ ਤੁਸੀਂ ਭੇਜ ਦੇਣੇ ਆ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।